ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Kamaljit Kitchen and vlog ਦੇ ਵਿੱਚ ਤੁਹਾਡਾ ਸਵਾਗਤ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਔਰ ਠੀਕ ਠਾਕ ਹੀ ਰਹੋ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਬਲ ਬਖਸ਼ੇ, ਖੁਸ਼ ਰਹੋ, ਸੁਖੀ ਜੀਵਨ ਬਤੀਤ ਹੋਵੇ। ਆਪਾਂ ਬਣਾ ਰਹੇ ਹਾਂ ਸੂਜੀ ਦਾ ਨਾਸ਼ਤਾ। ਇੱਕ ਕੌਲੀ ਮੈਂ ਸੂਜੀ ਦੀ ਲਈ ਆ, ਪੌਣੀ ਕੌਲੀ ਮੈਂ ਦਹੀਂ ਦੀ ਲਈ ਆ, ਇੱਕ ਗਾਜਰ ਪਾਈ ਹੈ ਔਰ ਮੈਂ 50 ਗ੍ਰਾਮ ਮਟਰ ਔਰ ਇੱਕ ਸ਼ਿਮਲਾ ਮਿਰਚ ਪਾਈ ਆ, ਥੋੜ੍ਹਾ ਜਿਹਾ ਲਿਆ ਆਪਾਂ ਧਨੀਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਦਹੀਂ ਪਾਵਾਂਗੇ। ਕੱਪ ਲਿਆ ਜਿਹੜਾ ਮੈਂ, ਇਹ ਕੌਲਾ ਲਿਆ, ਇਹਦੇ ਵਿੱਚ ਪਾਇਆ ਦਹੀਂ। ਦਹੀਂ ਨੂੰ ਆਪਾਂ ਲੈਂਦੇ ਹਾਂ ਫੈਂਟ। ਇਹਦੇ ਵਿੱਚ ਪਾਤੀ ਕਰਤੀ ਮਿਕਸ ਸੂਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ। ਇਹ 'ਚ ਪਾਵਾਂਗੇ ਪਾਣੀ। ਪਾਣੀ ਆਪਾਂ ਲਾਵਾਂਗੇ ਕੌਲੀ ਦਹੀਂ ਵਾਲੀ, ਤੇ ਤੁਸੀਂ ਦੇਖਣਾ ਕਿ ਕਿੰਨੀ ਜ਼ਰੂਰਤ ਪੈਂਦੀ ਹੈ। ਪਹਿਲਾਂ ਘੱਟ ਪਾਣੀ ਪਾਓ, ਉਸ ਤੋਂ ਬਾਅਦ ਲੋੜ ਪਏਗੀ ਤਾਂ ਜ਼ਿਆਦਾ ਹੋਰ ਪਾਣੀ ਪਾ ਲੈਣਾ। ਵੈਸੇ ਸੂਜੀ ਕਾਫੀ ਪਾਣੀ ਸੋਖ ਲੈਂਦੀ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਜਿੰਨੀ ਜ਼ਰੂਰਤ ਆ ਉਨਾ ਪਾਣੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਆਪਾਂ ਸੂਜੀ ਇਹਦੇ ਵਿੱਚ ਐਡ ਕਰ ਲਈ ਦਹੀਂ ਦੇ ਵਿੱਚ, ਚੰਗੀ ਤਰ੍ਹਾਂ ਆਪਾਂ ਫੈਂਟਾਂਗੇ ਇਹਨੂੰ, ਕਿਉਂਕਿ ਸੂਜੀ ਦੇ ਜੋ ਗੰਢਾਂ ਹੁੰਦੀਆਂ ਨੇ ਇਹਦੀਆਂ ਉਹ ਨਾ ਬਣਨ, ਕਿਉਂਕਿ ਦਹੀਂ ਦੀਆਂ ਗੰਢਾਂ ਹੋਣਗੀਆਂ ਤਾਂ ਸੂਜੀ ਦੀਆਂ ਬਣਨਗੀਆਂ। ਇਸ ਲਈ ਆਪਾਂ ਪਹਿਲਾਂ ਦਹੀਂ ਨੂੰ ਫੈਂਟ ਲਿਆ ਸੀਗਾ। ਪਹਿਲਾਂ ਹੀ ਦਹੀਂ ਫੈਂਟੋ ਤੇ ਫਿਰ ਗੰਢਾਂ ਨਹੀਂ ਬਣਨਗੀਆਂ। ਇਸ ਤਰ੍ਹਾਂ ਕਰਨ ਨਾਲ ਸੂਜੀ ਕਾਫੀ ਫੁੱਲ ਜਾਂਦੀ ਹੈ, ਕਿਉਂਕਿ ਇਹ 'ਚ ਪਾਣੀ ਮਿਕਸ ਹੋ ਜਾਂਦਾ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ। ਨਮਕ ਵੀ ਆਪਾਂ ਸਵਾਦ ਅਨੁਸਾਰ ਪਾਉਣਾ, ਜ਼ਿਆਦਾ ਨਹੀਂ। ਤੁਹਾਨੂੰ ਪਤਾ ਕਿ ਤੁਹਾਡੀ ਕਿੰਨੀ ਚੀਜ਼ ਹੈ, ਤੁਸੀਂ ਉਨਾ ਹੀ ਨਮਕ ਪਾਉਣਾ ਇਹਦੇ ਵਿੱਚ। ਇਹ 'ਚ ਪਾਵਾਂਗੇ ਚਿੱਲੀ ਫਲੇਕਸ, ਇੱਕ ਚਮਚਾ ਭਰ ਕੇ ਪਾ ਲਿਆ ਮੈਂ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਜੋ ਆਪਣੀ ਸਬਜ਼ੀ ਕੱਟੀ ਹੋਈ ਹੈ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਮਟਰ ਬੜੇ ਲਵੇ ਹੀ ਸੀਗੇ, ਇਸ ਲਈ ਆਪਾਂ ਨੇ ਉਬਾਲੇ ਨਹੀਂ। ਇਹ ਦੇਖੋ ਸਖਤ ਹੋ ਗਿਆ, ਇਹਦੇ ਵਿੱਚ ਪਾਣੀ ਦੀ ਆਪਾਂ ਨੂੰ ਹੋਰ ਲੋੜ ਪਏਗੀ। ਵੀ ਕਿਹਾ ਵੀ ਨਾਲ ਦੀ ਨਾਲ ਪਾਣੀ ਪਾਓ, ਜਿੰਨੀ ਜ਼ਰੂਰਤ ਆ ਉਨਾ ਹੀ ਪਾਣੀ ਪਾਓ, ਨਹੀਂ ਜ਼ਿਆਦਾ ਪਾਣੀ ਵੀ ਪਾਉਣਾ ਫਿਰ ਠੀਕ ਨਹੀਂ ਗਾ। ਜ਼ਰੂਰਤ ਪੈਂਦੀ ਹੈ ਹੋਰ ਪਾਣੀ ਬਾਅਦ ਚ ਪਾ ਲਓ।
ਇਹ 'ਚ ਪਾਵਾਂਗੇ ਆਪਾਂ ਹੁਣ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਮੈਂ ਚਮਚੇ ਦਾ ਚੌਥਾ ਹਿੱਸਾ ਹੀ ਪਾਵਾਂਗੀ, ਜ਼ਿਆਦਾ ਨਹੀਂ। ਆਪਾਂ ਇਹਨੂੰ ਕਰਾਂਗੇ ਮਿਕਸ, ਮਿਕਸ ਕਰ ਲੈਂਦੇ ਹਾਂ। 10 ਤੋਂ 15 ਮਿੰਟ ਆਪਾਂ ਇਹਨੂੰ ਰੈਸਟ ਦਵਾਵਾਂਗੇ। ਨਾਲੇ ਜਿੰਨੀ ਸੂਜੀ ਨੇ ਪਾਣੀ ਸੁੱਕਣਾ ਹੋਇਆ ਚੁੱਕ ਲੇਗੀ ਔਰ ਜਿੰਨੀ ਫੁਲਾਵਟ ਆਉਣੀ ਹੋਈ ਸੂਜੀ ਦੇ ਵਿੱਚ ਉਹ ਆ ਜਾਏਗੀ। 15 ਤੋਂ 20 ਮਿੰਟ ਆਪਾਂ ਰੈਸਟ ਲਈ ਰੱਖ ਦਿੰਨੇ ਆ। ਆਪਣੇ 15 ਮਿੰਟ ਹੋ ਗਏ ਇਹਨੂੰ ਰੱਖੇ ਨੂੰ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਈਨੋ, ਈਨੋ, ਈਨੋ ਥੋੜ੍ਹਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ। ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਤੇ ਫਿਰ ਇੱਦਾਂ ਉਬਾਲੇ ਦੇਣ ਲੱਗ ਜਾਂਦਾ, ਫਿਰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਪਾਣੀ ਆਪਣਾ ਕੜਾਹੀ 'ਚ ਰੱਖਿਆ ਸੀ, ਗਰਮ ਹੋ ਗਿਆ। ਇੱਧਰ ਆਪਾਂ ਲੈਣੀਆਂ ਤਿੰਨ ਕੌਲੀਆਂ, ਤਿੰਨ ਲਈਆਂ, ਜਿੰਨੀ ਜ਼ਰੂਰਤ ਪਈ ਉਨੀ ਆਪਾਂ ਲੈ ਲਾਂਗੇ। ਇਹਨਾਂ 'ਚ ਲਾਵਾਂਗੇ ਆਪਾਂ ਤੇਲ। ਸਾਰੀਆਂ ਕੌਲੀਆਂ 'ਚ ਆਪਾਂ ਤੇਲ ਲਾ ਲੈਂਦੇ ਹਾਂ। ਚੰਗੀ ਤਰ੍ਹਾਂ ਆਪਾਂ ਤੇਲ ਚਾਰ ਚੁਫੇਰੇ ਇਹਦੇ ਲਾ ਲਿਆ। ਪਾਣੀ ਆਪਣਾ ਉਬਲ ਰਿਹਾ। ਆਪਾਂ ਇਹਨਾਂ 'ਚ ਪਹਿਲਾਂ ਦੋ ਵੱਡੀਆਂ 'ਚ ਮਟੀਰੀਅਲ ਪਾਵਾਂਗੇ, ਬਚ ਗਿਆ ਤਾਂ ਛੋਟੇ ਦੇ ਵਿੱਚ ਪਾ ਲਾਂਗੇ। ਹੋਰ ਵੀ ਬਚ ਗਿਆ, ਪਹਿਲਾਂ 'ਚ ਥੋੜ੍ਹਾ ਥੋੜ੍ਹਾ ਹੋਰ ਪਾ ਲੈਂਦੇ ਹਾਂ। ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਬਣਾਵਾਂਗੇ। ਪਾਣੀ ਆਪਣਾ ਦੇਖੋ ਉਬਲ ਰਿਹਾ। ਆਪਾਂ ਇਹਨਾਂ ਦੇ ਵਿੱਚ ਧਰਾਂਗੇ ਕਟੋਰੀਆਂ, ਕੌਲੀਆਂ, ਕੌਲੀਆਂ ਕਟੋਰੀਆਂ ਇੱਕੋ ਬਾਤ। ਲਓ ਜੀ, ਆਪਾਂ ਧਰ ਦਿੱਤੀਆਂ। ਆਪਾਂ 10 ਤੋਂ 15 ਮਿੰਟ ਇਹਨਾਂ ਨੂੰ ਪਕਾਵਾਂਗੇ। ਉੱਪਰੋਂ ਆਪਾਂ ਇਹਨਾਂ ਢੱਕਣ ਦੇ ਦਿੱਤਾ।
ਓਨਾ ਚਿਰ ਆਪਾਂ ਕਰਦੇ ਹਾਂ ਇੱਕ ਚਟਣੀ ਤਿਆਰ। ਜਦੋਂ ਤੱਕ ਆਪਣਾ ਨਾਸ਼ਤਾ ਤਿਆਰ ਹੋ ਰਿਹਾ, ਸੂਜੀ ਨਾਸ਼ਤਾ, ਉਦੋਂ ਤੱਕ ਆਪਾਂ ਧਨੀਆ, ਪੁਦੀਨਾ ਔਰ ਪਾਲਕ, ਹਰੀਆਂ ਮਿਰਚਾਂ, ਚੰਕੀ ਚਾਟ ਮਸਾਲਾ, ਇਹਨਾਂ ਚੀਜ਼ਾਂ ਦੀ ਆਪਾਂ ਕਰਦੇ ਹਾਂ ਚਟਨੀ ਤਿਆਰ। ਆਪਾਂ ਇਹਦੇ ਵਿੱਚ ਪਾਤੀ ਪਾਲਕ, ਧਨੀਆ, ਵਿੱਚੇ ਆਪਾਂ ਇਹਦਾ ਪਾਇਆ ਹੋਇਆ ਪੁਦੀਨਾ, ਹਰੀਆਂ ਮਿਰਚਾਂ। ਆਪਾਂ ਬਣਾਵਾਂਗੇ ਖੱਟ ਮਿੱਠਾ ਸੂਜੀ ਦਾ ਨਾਸ਼ਤਾ, ਜਿਹਦੇ ਵਿੱਚ ਆਪਾਂ ਚਟਨੀ ਥੋੜ੍ਹੀ ਜਿਹੀ ਮਿੱਠੀ ਕਰ ਲਾਂਗੇ। ਥੋੜ੍ਹਾ ਪਾਇਆ ਸਾਬਤ ਜੀਰਾ, ਨਮਕ ਸਵਾਦ ਅਨੁਸਾਰ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਚੰਕੀ ਚਾਟ ਮਸਾਲਾ। ਚੰਕੀ ਚਾਟ ਮਸਾਲਾ ਪਾ ਲਿਆ। ਤੁਹਾਡੇ ਕੋਲੇ ਗੁੜ ਆ, ਤੁਸੀਂ ਗੁੜ ਪਾ ਲਓ। ਮੈਂ ਇਹਦੇ ਵਿੱਚ ਪਾਵਾਂਗੀ ਥੋੜ੍ਹੀ ਜਿਹੀ ਚੀਨੀ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਸਾਨੂੰ ਮਨਾਹੀ ਆ, ਅਸੀਂ ਖਾਂਦੇ ਨਹੀਂ। ਪਰ ਫਿਰ ਵੀ ਮੈਂ ਚਟਨੀ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਜ਼ਰੂਰ ਐਡ ਕਰਾਂਗੀ। ਤੁਹਾਨੂੰ ਫੇਰ ਦੱਸਦੀ ਹਾਂ, ਤੁਹਾਨੂੰ ਜ਼ਿਆਦਾ ਮਿੱਠੀ ਚੰਗੀ ਲੱਗਦੀ ਹੈ, ਤੁਸੀਂ ਜਾਓ ਪਾਓ, ਪਰ ਅਸੀਂ ਬਿਲਕੁਲ ਘੱਟ ਖਾਣੀ ਹੈ, ਤਕਰੀਬਨ ਅੱਧਾ ਚਮਚਾ। ਇਹਦੇ ਵਿੱਚ ਇੰਨਾ ਫੀਲਿੰਗ ਨਹੀਂ ਹੋਏਗਾ ਕਿ ਅਸੀਂ ਚੀਨੀ ਪਾਈ ਹੈ। ਚਟਨੀ ਬਣ ਕੇ ਆਪਣੀ ਤਿਆਰ ਹੈ, ਧਨੀਏ ਦੀ ਚਟਨੀ, ਧਨੀਆ ਪੁਦੀਨਾ ਪਾਲਕ ਦੀ ਚਟਨੀ ਤਾਂ ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਵੀ ਘਰੇ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਿਲਾਇਆ ਕਰੋ, ਆਪ ਵੀ ਖਾਇਆ ਕਰੋ, ਹੈ ਨਾ। ਬਾਜ਼ਾਰ ਦੀਆਂ ਚੀਜ਼ਾਂ ਨਾਲੋਂ ਤਾਂ ਆਪਾਂ ਘਰੇ ਹੀ 10 ਮਿੰਟ ਟਾਈਮ ਕੱਢ ਲਿਆ ਕਰੋ ਭੈਣੋ, ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਬਣਾ ਕੇ ਦਿਆ ਕਰੋ। ਮੈਂ ਇਹਦੇ ਵਿੱਚ ਕੋਈ ਕਲਰ ਵਗੈਰਾ ਨਹੀਂ ਪਾਇਆ। ਪਾਲਕ ਪਾਉਂਦੇ, ਧਨੀਆ ਤੇ ਪੁਦੀਨਾ, ਸਾਰੀਆਂ ਚੀਜ਼ਾਂ ਆਪਣੇ ਲਈ ਬਹੁਤ ਵਧੀਆ। ਕਿਤੇ ਮੈਂ ਧਨੀਆ ਤਾਂ ਬਹੁਤ ਕੱਚਾ ਵੀ ਖਾ ਲੈਂਦੀ ਹਾਂ, ਪਾਲਕ ਵੀ ਕੱਚੀ ਖਾਈਦੀ ਆ, ਪਰ ਸੱਚੀ ਗੱਲ ਆਪਾਂ ਨੇ ਕਦੇ ਪੁਦੀਨਾ ਕੱਚਾ ਨਹੀਂ ਖਾਧਾ। ਤੇ ਇਸ ਲਈ ਤੁਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ ਚੀਜ਼ਾਂ ਤਿਆਰ ਕਰਕੇ ਦਿਓ ਤਾਂ ਆਪਣੀ ਹੁਣ ਅੱਛਾ ਰਹਿੰਦਾ ਵਾ। ਘਰ ਵਿੱਚ ਚੀਜ਼ਾਂ ਤਿਆਰ ਕੀਤੀਆਂ ਹੀ ਠੀਕ ਰਹਿੰਦੀਆਂ ਨੇ ਸਾਡੇ ਬੱਚਿਆਂ ਨੂੰ, ਨਾਲੇ ਸਾਡੇ ਬੱਚਿਆਂ ਦੀ ਸਿਹਤ ਦਾ ਖਿਆਲ ਤੇ ਨਾਲੇ ਸਾਡੇ ਭੈਣਾਂ ਦੇ ਟਾਈਮ ਪਾਸ, ਨਾਲੇ ਚਟਪਟੇ ਖਾਣੇ ਆਪ ਖਾਓ ਔਰ ਬੱਚਿਆਂ ਨੂੰ ਵੀ ਚਟਪਟਾ ਖਾਣਾ ਜ਼ਰੂਰ ਖਿਲਾਓ। ਆਪਾਂ ਵਾਰੀ ਵਾਰੀ ਸਾਰਿਆਂ ਨੂੰ ਕੱਢ ਰਹੇ ਹਾਂ। ਆਪਾਂ ਇੱਕ ਕੌਲੀ ਦੇ ਵਿੱਚੋਂ ਕੱਢ ਲਿਆ, ਮੈਂ ਤੁਹਾਨੂੰ ਉਸ ਟਾਈਮ ਦਿਖਾਉਣਾ ਭੁੱਲ ਗਈ। ਦੇਖੋ ਕਿੱਡਾ ਸੋਹਣਾ ਪੀਸ ਤਿਆਰ ਹੋਇਆ ਬਣ ਕੇ, ਹੈ ਨਾ। ਤੋ ਇੱਕ ਪੀਸ ਦੂਸਰਾ ਆਪਾਂ ਇਹ ਵੀ ਬਣ ਕੇ ਰੈਡੀ। ਹੁਣ ਕੱਢਾਂਗੇ ਆਪਾਂ ਤੀਸਰਾ ਪੀਸ।
ਕਿਉਂਕਿ ਆਪਾਂ ਸਾਰੇ ਇੱਕ ਇੱਕ ਪੀਸ ਕਰਕੇ ਇਹਦੇ ਤੁਸੀਂ ਜਿੰਨੇ ਛੋਟੇ ਵੱਡੇ ਪੀਸ ਰੱਖਣੇ ਤੁਸੀਂ ਰੱਖ ਸਕਦੇ ਹੋ। ਤੇ ਕਈ ਤਰ੍ਹਾਂ ਦੀਆਂ ਚੀਜ਼ਾਂ ਬਣ ਜਾਂਦੀਆਂ ਜੀ ਸੂਜੀ ਤੋਂ ਆਪਾਂ ਬੱਚਿਆਂ ਨੂੰ ਖਿਲਾਉਣਾ ਹੋਵੇ ਤਾਂ। ਹੁਣ ਆਪਾਂ ਤੀਸਰਾ ਪੀਸ ਵੀ ਤੁਹਾਡੇ ਸਾਹਮਣੇ ਕੱਢ ਰਹੇ ਹਾਂ। ਇਹ ਵੱਡੇ ਪੀਸ, ਇਹ ਸੀ ਛੋਟਾ ਪੀਸ। ਇਹ ਹੈ ਜੀ ਆਪਣਾ ਸੂਜੀ ਦਾ ਨਾਸ਼ਤਾ ਤਿਆਰ। ਤੇ ਤੁਸੀਂ ਦੱਸਣਾ ਮੈਨੂੰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਸੂਜੀ ਦਾ ਨਾਸ਼ਤਾ। ਤੇ ਆਪਾਂ ਨੇ ਇਸ ਤਰ੍ਹਾਂ ਬਣਾਇਆ, ਆਪਾਂ ਇਹਦੇ ਛੋਟੇ ਛੋਟੇ ਪੀਸ ਵੀ ਕੱਟਾਂਗੇ। ਮੈਂ ਲਈ ਹੈ ਧਨੀਏ ਪੁਦੀਨੇ ਦੀ ਚਟਣੀ, ਤੁਸੀਂ ਇਹਦੇ ਨਾਲ ਸੌਸ ਵੀ ਲੈ ਸਕਦੇ ਹੋਗੇ, ਸੌਸ ਵੀ ਅੱਛੀ ਚੀਜ਼ ਹੈ, ਪਰ ਆਪਾਂ ਥੋੜ੍ਹਾ ਮਿੱਠਾ ਨਹੀਂ ਖਾਣਾ ਕਰਕੇ, ਪਰਹੇਜ਼ ਕਰਕੇ ਆਪਾਂ ਨੂੰ ਇਸ ਚੀਜ਼ ਤੋਂ ਪਰਹੇਜ਼ ਹੀ ਅੱਛਾ ਜੀ। ਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਨਾਲ, ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ, ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਪਰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਮੇਰੀ ਰੈਸਪੀ। ਠੀਕ ਹੈ ਜੀ, ਦੱਸਿਆ ਕਰੋ, ਜੇ ਦੱਸੋਗੇ, ਦੇਖੋਗੇ ਤਦ ਹੀ ਪਤਾ ਲੱਗਣਾ ਤੇ ਫੇਰ ਹੀ ਆਪਾਂ ਨੂੰ ਅੱਛਾ ਹੁੰਦਾ। ਦੇਖੋ ਤੁਸੀਂ ਕਿੰਨੀ ਸੋਹਣੀ ਲੱਗ ਰਹੀ, ਮੈਨੂੰ ਤਾਂ ਬਹੁਤ ਅੱਛੀ ਲੱਗ ਰਹੀ ਹੈ। ਧੰਨਵਾਦ ਜੀ। ਹਾਂਜੀ, ਇਹ ਬਣ ਕੇ ਰੈਡੀ ਹੋ ਗਏ ਆ ਤੇ ਆਪਾਂ ਇਹਨਾਂ ਦਾ ਠੰਡੇ ਹੋਣ ਦਾ ਇੰਤਜ਼ਾਰ ਕਰਦੇ ਹਾਂ। ਫਿਰ ਆਪਾਂ ਦੇਖਦੇ ਹਾਂ ਕਿ ਆਪਣਾ ਨਾਸ਼ਤਾ ਕਿੰਨਾ ਕੁ ਟੇਸਟੀ ਬਣਿਆ। ਪਰ ਮੈਂ ਤਾਂ ਬਹੁਤ ਟੇਸਟੀ ਬਣਾਇਆ ਤੇ ਪਹਿਲਾਂ ਵੀ ਕਈ ਵਾਰ ਬਣਾ ਕੇ ਦੇਖ ਚੁੱਕੇ ਆਪਾਂ, ਖਾ ਚੁੱਕੇ ਹਾਂ, ਖਿਲਾ ਚੁੱਕੇ ਹਾਂ। ਜਦੋਂ ਕੋਈ ਦੂਸਰਾ ਕਹੇ ਨਾ ਬਹੁਤ ਟੇਸਟੀ ਬਣਿਆ ਖਾਣ ਤੇ, ਤਾਂ ਉਦੋਂ ਹੀ ਟੇਸਟੀ ਲੱਗਦਾ ਵਾ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਟ ਕੇ, ਠੰਡਾ ਹੁੰਦਾ ਇੰਤਜ਼ਾਰ।